ਜਿਹੜੇ ਗੁਰਮੁਖ ਬਣ ਜਾਂਦੇ, ਜਿਨ੍ਹਾਂ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ। Gurbani ਦੇ ਬਚਨ, ਕਰਾਂ ਦਾ ਮਤਲਬ ਹੈ ਕੌਲ, ਕਰਾਰ, ਵਾਅਦੇ। ਜਿਨ੍ਹਾਂ ਨੇ ਗੁਰਮੁਖ ਬਣ ਕੇ ਸੰਸਾਰ ਤੇ Waheguru ਨੂੰ ਕੀਤੇ ਹੋਏ ਕੌਲ ਕਰਾਰਾਂ ਅਨੁਸਾਰ ਚੇਤਿਆ, ਸਿਮਰਿਆ, ਯਾਦ ਕੀਤਾ, ਫਿਰ ਉਹਨਾਂ ਦੀ Waheguru ਬਾਂਹ ਫੜਦਾ। ਫਿਰ ਉਹ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਉਹ ਆਪਣੀ ਉਮਰਾਂ ਭੋਗ ਕੇ ਜਦੋਂ ਸੰਸਾਰ ਤੋਂ ਜਾਂਦਾ, ਫਿਰ ਉਹ ਸੱਚੀ ਦਰਗਾਹ ਵਿੱਚ ਤੇ ਸੱਚਾ ਪਿੜ ਮੱਲਦਾ। ਫਿਰ ਉਹਦੀ ਗੁਰਮੁਖ ਪਿਆਰਿਓ ਜੈ ਜੈਕਾਰ ਹੁੰਦੀ ਹੈ। ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਇ ਨਾ ਮੇਟਣ ਹਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੁੰਦੀ ਹੈ। ਉਹ ਤਾਂ ਕੀਤੋ ਭਵਨ ਪੁਨੀਤ, ਜਿੱਥੇ ਜਾਂਦੇ ਉਹਨਾਂ ਦਾ ਮਾਣ ਤੇ ਸਤਿਕਾਰ ਹੁੰਦਾ। ਪਰ ਜਿਹੜੇ ਗੁਰਮੁਖ ਪਿਆਰਿਓ ਮੁਕਰਦੇ ਆ, ਮੂੰਹ ਫੇਰਦੇ, ਮਨਮੁਖ ਮਨ ਦੇ ਪਿੱਛੇ ਚੱਲਦੇ ਆ, ਮੇਰਾ ਮਨ ਆ ਨਹੀਂ ਕਰਦਾ, ਮੇਰਾ ਮਨ ਅੰਮ੍ਰਿਤ ਵੇਲੇ ਉੱਠਣ ਨੂੰ ਨਹੀਂ ਕਰਦਾ, ਮੇਰਾ ਮਨ ਬਾਣੀ ਪੜ੍ਹਨ ਨੂੰ ਨਹੀਂ ਕਰਦਾ, ਮੇਰਾ ਮਨ ਗੁਰਦੁਆਰੇ ਜਾਣ ਨੂੰ ਨਹੀਂ ਕਰਦਾ, ਮਨ ਦੇ ਪਿੱਛੇ ਲੱਗ ਜਾਂਦੇ ਆ। ਫਿਰ ਉਹਨਾਂ ਮਨਮੁਖਾਂ ਦਾ ਕੀ ਹਾਲ ਹੁੰਦਾ? ਸਤਿਗੁਰ ਬਚਨ ਕਰਦੇ, ਸੇ ਬੱਧੇ ਦੁੱਖ ਸਹਾਏ, ਉਹਨਾਂ ਨੂੰ ਫਿਰ ਦੁੱਖ ਸਹਿਣੇ ਪੈਂਦੇ। ਕਈ ਵਾਰ ਇੱਥੇ ਦੁਨਿਆਵੀ ਨਿਗਾਹ 'ਚ ਅਸੀਂ ਵੇਖਦੇ ਹਾਂ ਵੀ ਫਲਾਣਾ ਬੜਾ ਮਨਮੁਖ ਆ, ਕਦੇ ਗੁਰਦੁਆਰੇ ਵੀ ਨਹੀਂ ਗਿਆ, ਕਦੇ ਧਰਮ ਕਰਮ ਨਹੀਂ ਕੀਤਾ, ਬੜੇ ਸੁੱਖ ਭੋਗਦਾ। ਸਾਡੀ ਦੁਨਿਆਵੀ ਨਿਗਾਹ ਕਹਿ ਰਹੀ ਹੈ, ਪਰ ਉਹਨੂੰ ਪੁੱਛ ਕੇ ਦੇਖੋ ਗੁਰਮੁਖ ਪਿਆਰਿਓ, ਹਾਏ ਹਾਏ ਕਰਦਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਰਿਜ਼ਲਟ ਕੀ ਹੁੰਦਾ, ਨਤੀਜਾ ਕੀ ਨਿਕਲਦਾ? ਸਤਿਗੁਰ ਬਚਨ ਕਰਦੇ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੇ ਧਰਮ ਰਾਏ। ਜਿਸ ਤਰ੍ਹਾਂ ਮੱਖਣ ਮਧਾਣੀ ਜਿਹੜੀ ਹੈ, ਦੁੱਧ ਰਿੜਕ, ਦਹੀਂ ਰਿੜਕ ਕੇ ਮੱਖਣ ਕੱਢ ਦਿੰਦੀ ਹੈ ਨਾ, ਰਿੜਕਦੀ ਹੈ ਦਹੀਂ ਨੂੰ ਤੇ ਗੁਰਮੁਖ ਪਿਆਰਿਓ ਮੱਖਣ ਕੱਢ ਦਿੰਦੀ। ਇਸੇ ਤਰ੍ਹਾਂ ਫਿਰ ਜਿਵੇਂ ਮਧਾਣੀ ਰਿੜਕਦੀ ਹੈ, ਇਵੇਂ ਨਾਨਕ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਫਿਰ ਧਰਮ ਰਾਜ ਮਧਾਣੀ ਵਾਂਗੂ ਰੜਕਦਾ ਉਹਨਾਂ ਨੂੰ। ਫਿਰ ਨਾਲੇ ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ, ਨਰੜੇ ਜਾਂਦੇ ਆ, ਦੁੱਖ ਸਹਿਣੇ ਪੈਂਦੇ ਆ ਉਹਨਾਂ ਨੂੰ ਜਿਹੜੇ ਬੇਮੁਖ ਹੋ ਜਾਂਦੇ ਆ। ਤਾਂ ਹੀ ਸਤਿਗੁਰਾਂ ਆਖਿਆ ਗੁਰਮੁਖ ਬਣ, ਮਨਮੁਖ ਨਾ ਬਣ, ਮਨਮੁਖਾਂ ਦਾ ਬੁਰਾ ਹਾਲ ਹੁੰਦਾ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਬਣ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਤੇ ਭਾਈ ਗੁਰਦਾਸ ਜੀ ਵੀ ਕਹਿੰਦੇ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਗੁਰਮੁਖ ਬਣ, ਮਨਮੁਖ ਨਹੀਂ। ਮਨਮੁਖਾਂ ਦਾ ਬੜਾ ਬੁਰਾ ਹਸ਼ਰ ਹੁੰਦਾ।
ਕਿਸ ਤਰ੍ਹਾਂ ਹੁੰਦਾ? ਕਈ ਵਾਰ ਅਸੀਂ ਕਹਿੰਦੇ ਲੋ ਮਰਨਾ ਤੇ ਗੁਰਮੁਖ ਨੇ ਵੀ ਹੈ, ਮਰਨਾ ਮਨਮੁਖ ਨੇ ਵੀ ਹੈ, ਮੌਤ ਤੇ ਗੁਰਮੁਖ ਨੂੰ ਵੀ ਆਉਂਦੀ ਹੈ, ਮੌਤ ਤੇ ਮਨਮੁਖ ਨੂੰ ਵੀ ਆਉਂਦੀ, ਚਲੇ ਤੇ ਸਭ ਨੇ ਜਾਣਾ। ਫਰਕ ਕੀ ਹੈ? ਛੋਟਾ ਜਿਹਾ ਜਾਨਵਰ ਹੁੰਦਾ ਘਰਾਂ 'ਚ ਆਪਾਂ ਦੇਖਦੇ ਹਾਂ ਗੁਰਮੁਖ ਪਿਆਰਿਓ, ਬਿੱਲੀ। ਬਿੱਲੀ ਨੂੰ ਅਸੀਂ ਦੇਖਦੇ ਹਾਂ ਗੁਰਮੁਖ ਪਿਆਰਿਓ, ਬਿੱਲੀ ਆਪਣੇ ਬੱਚਿਆਂ ਬਲੂੰਗੜਿਆਂ ਨੂੰ ਆਪਣੇ ਮੂੰਹ ਵਿੱਚ ਫੜ ਕੇ ਕਈ ਵਾਰ ਅਸੀਂ ਕੋਠਿਆਂ ਦੀਆਂ ਛੱਤਾਂ ਤੇ ਉਹਨੂੰ ਕੰਧਾਂ ਟੱਪਦੇ ਇੱਕ ਘਰ ਤੋਂ ਦੂਜੇ ਘਰ ਦੇਖਦੇ ਹਾਂ, ਮੂੰਹ ਵਿੱਚ ਆਪਣਾ ਬਲੂੰਗੜਾ ਚੱਕਿਆ, ਬੱਚਾ ਚੱਕਿਆ, ਕਈ ਕਈ ਘਰਾਂ ਦੀਆਂ ਛੱਤਾਂ ਟੱਪ ਜਾਂਦੀ, ਕਈ ਕਈ ਘਰਾਂ ਦੀਆਂ ਕੰਧਾਂ ਟੱਪ ਜਾਂਦੀ ਹੈ। ਪਰ ਗੁਰਮੁਖ ਪਿਆਰਿਓ ਆਪਣੇ ਬੱਚੇ ਨੂੰ ਦੰਦ ਨਹੀਂ, ਤਿੱਖੇ ਦੰਦ ਨੇ ਬਿੱਲੀ ਦੇ, ਤਿੱਖੇ ਦੰਦ ਨੇ, ਪਰ ਆਪਣੇ ਬਲੂੰਗੜੇ ਬੱਚੇ ਨੂੰ ਲੱਗਣ ਨਹੀਂ, ਉਸੇ ਮੂੰਹ ਵਿੱਚ ਉਹਨੂੰ ਫੜ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਕਰ ਦਿੰਦੀ, ਲੈ ਜਾਂਦੀ ਹੈ। ਪਰ ਉਸੇ ਬਿੱਲੀ ਨੂੰ ਜਦੋਂ ਤੁਸੀਂ ਕਦੇ ਚੂਹਾ ਫੜਦੇ ਦੇਖੋ ਨਾ, ਚੂਹਾ, ਫਿਰ ਦੇਖਦੇ ਹੋ ਕੀ ਹਸਰ ਕਰਦੀ ਹੈ ਚੂਹੇ ਦਾ। ਮੂੰਹ ਉਹੀ ਆ, ਦੰਦ ਉਹੀ ਆ ਜਿਹਦੇ ਨਾਲ ਬਲੂੰਗੜਾ ਫੜਿਆ, ਜਿਹਦੇ ਨਾਲ ਆਪਣਾ ਬੱਚਾ ਫੜਿਆ, ਤੇ ਉਹੀ ਮੂੰਹ ਹੈ ਜਿਹਦੇ ਨਾਲ ਚੂਹਾ ਫੜਿਆ। ਤੇ ਜਦੋਂ ਚੂਹੇ ਨੂੰ ਗੁਰਮੁਖ ਪਿਆਰਿਓ ਬੁਰਾ ਹਾਲ ਮਧੋਲ ਕੇ ਉਸੇ ਮੂੰਹ ਨਾਲ ਤੇ ਫਿਰ ਉਹਨੂੰ ਪਾੜਦੀ ਹੈ, ਜਿਸ ਤਰ੍ਹਾਂ ਉਹਦੇ ਜਿਸਮ ਨੂੰ ਆਪਣੇ ਤਿੱਖੇ ਦੰਦਾਂ ਨਾਲ ਬੁਰਾ ਹਸ਼ਰ ਕਰਦੀ ਹੈ ਬਿੱਲੀ। ਬਸ ਫਰਕ ਇਹੀ ਹੈ ਗੁਰਮੁਖੋ, ਮੌਤ ਉਹੀ ਹੈ। ਗੁਰਮੁਖਾਂ ਨੂੰ ਤੇ ਜਿਵੇਂ ਬਿੱਲੀ ਬਲੂੰਗੜੇ ਨੂੰ ਲਿਜਾਂਦੀ ਹੈ, ਤੇ ਮਨਮੁਖਾਂ ਦਾ ਹਾਲ ਚੂਹੇ ਵਰਗਾ ਕਰਦੀ ਹੈ। ਗੱਜ ਕੇ ਆਖੋ ਸਤਨਾਮ।